ਦਿਨ ਤੀਆਂ ਦਾ, ਸਾਉਣ ਮਹੀਨਾ ਦਿਨ ਤੀਆਂ ਦਾ, ਸਭੇ ਸਹੇਲੀਆਂ ਆਈਆਂ, ਸੰਤੂ ਬੰਤੂ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਭਰਜਾਈਆਂ।
ਨਾ ਜੇ ਮੁੰਡਿਆ
ਮੈਨੂੰ ਨੱਚਦੀ ਦੇਖਣਾ, ਗੜਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਜੇ ਮੁੰਡਿਆ ਤੂੰ ਮੈਨੂੰ ਨੱਚਦੀ ਦੇਖਣਾ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਅਸਾਂ ਕੁੜੀਏ ਨੀ ਤੈਨੂੰ ਨੱਚਦੀ ਦੇਖਣਾ, ਅਸਾਂ ਕੁੜੀਏ ਨੀ ਤੈਨੂੰ ਤੋਰ ਨੀ ਦੇਖਣੀ, ਅੱਗ ਲਾਉਣਾ ਗੜਵਾ।
ਅੱਜ ਦੇ ਸਾਡੇ ਮੁੱਖ ਮਹਿਮਾਨ ਕਮਲਜੀਤ ਕੌਰ ਮੈਡਮ ਜੀ ਪਹੁੰਚ ਚੁੱਕੇ ਆ ਜੀ, ਉਹਨਾਂ ਲਈ ਸਾਰੇ ਤਾੜੀਆਂ ਮਾਰੋ। ਸਾਡੇ ਸਾਰੇ ਮੈਂਬਰਾਂ ਵੱਲੋਂ ਅਸੀਂ ਤੁਹਾਨੂੰ ਜੀ ਆਇਆਂ ਆਖਦੇ ਹਾਂ ਜੀ। ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। Thank you. ਮਹੀਨੇ ਦਿਨ ਤੀਆਂ ਦੇ, ਸਾਉਣ ਮਹੀਨੇ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਅੱਜ ਆਪਾਂ ਸਾਰੇ ਇਕੱਠੇ ਹੋਏ ਆ ਇੱਥੇ ਤੀਆਂ ਦਾ ਤਿਉਹਾਰ ਮਨਾਉਣ ਲਈ। ਸਾਰਿਆਂ ਨੂੰ ਪਤਾ ਹੀ ਹੈ, ਤੀਆਂ ਪੰਜਾਬਣਾਂ ਦਾ ਮਨਪਸੰਦ ਤਿਉਹਾਰ ਹੈ। ਇਹ ਸਾਵਣ ਦੀ ਤੀਜ ਤੋਂ ਲੈ ਕੇ ਪੂਰਨਮਾਸ਼ੀ ਤੱਕ ਮਨਾਇਆ ਜਾਂਦਾ ਹੈ। ਸਾਵਣ ਦੇ ਮਹੀਨੇ ਕੁੜੀਆਂ ਸਜ ਸੰਵਰ ਕੇ ਪੀਂਘਾਂ ਪਾਉਂਦੀਆਂ, ਨੱਚਦੀਆਂ ਟੱਪਦੀਆਂ। ਪੁਰਾਣੇ ਸਮਿਆਂ ਵਿੱਚ ਤੀਆਂ ਪਿੰਡਾਂ ਤੋਂ ਬਾਹਰ ਖੁੱਲ੍ਹੀਆਂ ਥਾਵਾਂ ਤੇ ਪਿੱਪਲਾਂ ਬੋਹੜਾਂ ਦੀਆਂ ਛਾਵਾਂ ਹੇਠ ਮਨਾਈਆਂ ਜਾਂਦੀਆਂ ਸੀ, ਜਿੱਥੇ ਕੁੜੀਆਂ ਪੀਂਘਾਂ ਪਾਉਂਦੀਆਂ, ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੀਆਂ ਸੀ। ਬੋਲੀਆਂ ਰਾਹੀਂ, ਲੋਕ ਗੀਤਾਂ ਰਾਹੀਂ ਆਪਣੇ ਜਜ਼ਬਾਤਾਂ ਦਾ ਇਜ਼ਹਾਰ ਕਰਦੀਆਂ ਸੀ। ਤੇ ਸਾਵਣ ਦੇ ਮਹੀਨੇ ਭੈ- ਭਰਾ ਆਪਣੀਆਂ ਭੈਣਾਂ ਲਈ ਸੰਧਾਰਾ ਲੈ ਕੇ ਜਾਂਦੇ ਤੇ ਭੈਣਾਂ ਵੀ ਆਪਣੇ ਵੀਰਾਂ ਦੀ ਉਡੀਕ ਵਿੱਚ ਰਾਹਾਂ ਵੱਲ ਤੱਕਦੀਆਂ ਰਹਿੰਦੀਆਂ।
ਛੇਤੀ ਆਵੇ ਸਰਬਨਾ ਵੀਰਾ, ਸਾਉਣ ਦਾ ਮਹੀਨਾ ਆ ਗਿਆ। ਛੇਤੀ ਆਵੇ ਸਰਬਨਾ ਵੀ, ਸਾਉਣ ਦਾ ਮਹੀਨਾ, ਬਹੁਤਾ ਵੀਰ ਦਾ ਨਜ਼ਰ ਨਾ ਆਵੇ, ਉੱਡਦੀ ਧੂੜ ਦਿਸੇ। ਬਹੁਤਾ ਵੀਰ ਦਾ ਨਜ਼ਰ ਨਾ, ਉੱਡਦੀ ਧੂੜ ਦਿਸੇ। ਪਰ ਅੱਜ ਸਮੇਂ ਦੇ ਬਦਲਾਅ ਨੇ ਸਾਡੇ ਇਸ ਤੀਆਂ ਦੇ ਤਿਉਹਾਰ ਨੂੰ ਖੁੱਲ੍ਹੀਆਂ ਥਾਵਾਂ ਤੋਂ ਬਦਲ ਕੇ ਮੈਰਿਜ ਪੈਲਸਾਂ, ਪਾਰਕਾਂ ਤੇ ਏਸੀ ਹਾਲਾਂ ਦੀ ਸ਼ੋਭਾ ਬਣਾ ਦਿੱਤਾ ਹੈ। ਪਰ ਇਸ ਸਮੇਂ ਦੇ ਬਦਲਾਅ ਨੇ ਮੁਟਿਆਰਾਂ ਦੇ ਮਨਾਂ ਵਿੱਚੋਂ ਤੀਆਂ ਦਾ ਉਤਸ਼ਾਹ ਘੱਟ ਨਹੀਂ ਕੀਤਾ, ਸਗੋਂ ਵਧਾਇਆ। ਅੱਜ ਵੀ ਮੁਟਿਆਰਾਂ ਰੰਗ ਬਰੰਗੇ ਘੱਗਰੇ ਪਾ ਕੇ, ਸੋਹਣੀਆਂ ਫੁਲਕਾਰੀਆਂ ਲੈ ਕੇ, ਬਾਹੀਂ ਚੂੜੀਆਂ ਤੇ ਹੱਥਾਂ ਤੇ ਮਹਿੰਦੀ ਲਾ ਕੇ ਤੀਆਂ ਤੇ ਜਾਂਦੀਆਂ, ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੀਆਂ। ਤੇ ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਵੀ ਸਾਡੇ ਨਾਲ ਰਲ ਕੇ ਨੱਚ ਟੱਪ ਕੇ ਇਸ ਤਿਉਹਾਰ ਨੂੰ ਮਨਾਓਗੇ ਤੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਓਗੇ। ਨੀ ਮੈਂ ਆਵਾਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਮਦੀ ਆਵਾਂ, ਨੀ ਮੈਂ ਆਵਾਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਮਦੀ, ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ। ਤਾਂ ਸਾਡੇ ਮੈਂਬਰਾਂ ਵੱਲੋਂ ਸਾਰਿਆਂ ਨੂੰ ਜੀ ਆਇਆਂ ਨੂੰ, ਤੇ ਆਓ ਇਸ ਪ੍ਰੋਗਰਾਮ ਦਾ ਆਪਾਂ ਸ਼ੁਰੂਆਤ ਕਰੀਏ ਤੇ ਰਲ ਮਿਲ ਕੇ ਤੀਆਂ ਮਨਾਈਏ।
ਬੈਠ ਜਾਓ, ਆਦੀ ਆਦੀ ਸੀਟ ਲੈ ਲਓ। ਜਿਹੜਾ ਆਪਣਾ ਨੈਕਸਟ ਸੈਸ਼ਨ ਹੈ, ਉਹਦੇ ਵਿੱਚ ਸਵਾਲ ਜਵਾਬ ਪੁੱਛੇ ਜਾਣਗੇ, ਤੀਆਂ ਦੇ ਸੰਬੰਧਿਤ ਸਵਾਲ ਪੁੱਛੇ ਜਾਣਗੇ ਜਿਨ੍ਹਾਂ ਦਾ ਤੁਸੀਂ ਜਵਾਬ ਦੇਣਾ ਹੈ, ਠੀਕ ਹੈ ਜੀ? ਤੇ ਉਹਦੇ ਵਿੱਚ ਜਿਹੜੇ ਸਾਡੇ ਮੈਂਬਰਸ ਹੈ ਉਹ ਇਨਵੋਲਵ ਹੈ ਨਹੀਂ, ਇਨਵਾਈਟਡ ਗੈਸਟ ਹੀ ਉਹਨਾਂ ਦਾ ਜਵਾਬ ਦੇਣਗੇ, ਠੀਕ ਹੈ? ਕਲੈਪਿੰਗ ਕਰ ਦਿਆ ਕਰੋ ਵਿੱਚ, ਥੋੜਾ ਹੌਸਲਾ ਹੋ ਜਾਂਦਾ ਹੈ ਨਾ।
ਹਾਂਜੀ, ਫਰਸਟ ਕੁਐਸਚਨ ਇਹ ਆ ਕਿ ਜਿਹੜਾ ਮਿਹਣੇ ਤੇ ਸਿੱਠਣੀਆਂ ਦੇ ਵਿੱਚ ਫਰਕ ਕੀ ਹੁੰਦਾ? ਮਿਹਣੇ ਤੇ ਸਿੱਠਣੀਆਂ ਦੇ ਵਿੱਚ ਫਰਕ ਕੀ ਹੁੰਦਾ? ਜਿਹੜਾ ਵੀ ਪਹਿਲਾਂ ਆ ਕੇ ਆਨਸਰ ਦੇ ਜਾਊਗਾ, ਉਹ ਪ੍ਰਾਈਜ਼ ਲੈ ਸਕਦਾ। ਮਿਹਣੇ ਤੇ ਸਿੱਠਣੀਆਂ ਦੋਵਾਂ 'ਚ ਫਰਕ ਕੀ ਹੁੰਦਾ? ਮਿਹਣੇ ਤੇ ਸਿੱਠਣੀਆਂ ਦੇ ਵਿੱਚ ਫਰਕ ਕੀ ਹੁੰਦਾ ਜੀ, ਇਹ ਪੁੱਛਿਆ। ਜਿਹਨੂੰ ਵੀ ਆਨਸਰ ਆਉਂਦਾ, ਉਹ ਦੱਸ ਸਕਦਾ। ਆ ਕੇ ਦੱਸੋ ਆਂਟੀ।
ਇੱਥੇ ਆ ਕੇ ਆਂਟੀ ਜਵਾਬ ਦਿਓ।
ਲੜਦਿਆਂ ਦੇ ਮਿਹਣੇ ਹੁੰਦੇ ਆ ਜੀ, ਗਾਉਂਦਿਆਂ ਦੀਆਂ ਸਿੱਠਣੀਆਂ।
ਦੁਬਾਰਾ ਦੱਸ ਦਿਓ।
ਲੜਦਿਆਂ ਦੇ ਮਿਹਣੇ ਹੁੰਦੇ ਆ ਜੀ, ਗਾਉਂਦਿਆਂ ਦੀਆਂ ਸਿੱਠਣੀਆਂ। ਜਦੋਂ ਆਪਾਂ ਗਾਉਂਦੇ ਆ, ਕੋਈ ਵਿਹਾਰ ਕਰਦੇ ਆ, ਉਦੋਂ ਆਪਾਂ ਸਿੱਠਣੀਆਂ ਕਹਿ ਦਿੰਦੇ ਆ। ਜਦੋਂ ਆਪਾਂ ਲੜਦੇ ਹਾਂ, ਉਹਨਾਂ ਚੀਜ਼ਾਂ ਨੂੰ ਮਿਹਣੇ ਕਹਿ ਦਿੰਦੇ ਆ।
ਸਹੀ ਸਹੀ ਆਨਸਰ ਹੈ ਜੀ ਆਂਟੀ ਦਾ, ਕਲੈਪਿੰਗ ਕਰ ਦਿਓ। ਇੱਕ ਕੁਐਸਚਨ ਇਹ ਹੈ ਜੀ ਕਿ ਸੁਹਾਗ ਤੇ ਘੋੜੀਆਂ ਦੇ ਵਿੱਚ ਫਰਕ ਕੀ ਹੁੰਦਾ, ਤੇ ਜਿਹਨੂੰ ਵੀ ਆਉਂਦਾ ਉਹ ਇੱਕ ਸੁਹਾਗ ਤੇ ਇੱਕ ਘੋੜੀ ਸੁਣਾ ਕੇ ਜਾਵੇ।
ਘੋੜੀਆਂ ਜੀ ਮੁੰਡੇ ਦੇ ਵਿਆਹ ਤੇ ਗਾਈ ਜਾਂਦੀਆਂ, ਸੁਹਾਗ ਕੁੜੀ ਦੇ ਵਿਆਹ ਤੇ ਗਾਏ ਜਾਂਦੇ ਆ।
ਸੁਹਾਗ ਗਾ ਦਿਓ।
ਹਾਂਜੀ।
ਮਾਈਕ ਨੇੜੇ ਕਰ ਲਓ।
ਸੁਹਾਗ ਕੁੜੀ ਦੇ ਵਿਆਹ ਤੇ ਗਾਏ ਜਾਂਦੇ ਆ ਤੇ ਘੋੜੀਆਂ ਮੁੰਡੇ ਦੇ ਵਿਆਹ ਤੇ ਗਾਈਆਂ ਜਾਂਦੀਆਂ ਜੀ।
ਸਹੀ ਹੈ ਜੀ, ਇੱਕ ਘੋੜੀ ਤੇ ਇੱਕ ਸੁਹਾਗ ਸੁਣਾਓ।
ਪੰਜਾਬੀ ਚ ਗਾਣਾ ਜੀ ਤੇ ਹਿੰਦੀ ਚ?
ਹਾਂਜੀ, ਜਿਵੇਂ ਮਰਜ਼ੀ, ਜਿਵੇਂ ਤੁਹਾਡੀ।
बन्ना खड़ा कमरे में, हंसे मन मन में, खुशी है सारे तन में, बन्नी को ब्याहने जाना है। बन्ना खड़ा कमरे में, हंसे मन मन में, खुशी है सारे तन में, बन्नी को ब्याहने जाना है। सुहागी बाबुल तेरी गो गुड़िया, याद नहीं, बस सुहाग बन खड़ी, पता नहीं।
ਟਰਾਈ ਕਰੋ। ਕੋਈ ਨਹੀਂ, ਕੋਈ ਨਹੀਂ, ਟਰਾਈ ਕਰੋ।
बाबुल तेरी गुड़िया सुहाग ਘੋੜ ਸੁਹਾਗ ਨਹੀਂ ਆਉਂਦਾ ਜੀ।
ਕੋਈ ਹੋਰ ਟਰਾਈ ਕਰ ਲਓ।
ਹਮ, ਸੁਹਾਗ ਦਾ ਭੁੱਲ ਗਈ, ਐਟ ਏ ਟਾਈਮ ਕੁਝ ਨਹੀਂ ਯਾਦ ਆਉਂਦਾ। ਸੁਹਾਗ ਕੀ ਸੁਣਾਵਾਂ? ਬਾਬੁਲ ਬਾਬੁਲ ਹੋਗਾ ਤੇ ਗਾ- ਗੀਤ ਗਾਇਆ ਜੀ, बाबुल का ये घर गोरी, बाबुल का ये घर गोरी, कुछ दिन का ठिकाना ए, छोड़ इस घर को। ਨਹੀਂ ਆਉਂਦਾ।
ਕੋਈ ਨਹੀਂ, thank you so ਮੱਚ, ਤਾੜੀਆਂ ਹੋ ਜਾਣ।
ਹਾਂ, ਨੀਲਮ ਆਂਟੀ ਦਾ ਗਾਣਾ ਸੁਣਾਉਣਾ, ਉਹ ਕਹਿ ਦਿਓ, ਠੀਕ ਹੈ ਤੁਸੀਂ।
ਹਾਂਜੀ, ਡਾਂਸ ਪਰਫਾਰਮੈਂਸ ਰਹੂਗੀ ਤੇ ਉਸ ਤੋਂ ਬਾਅਦ ਸਵਾਲ ਫੇਰ ਪੁੱਛੇ ਜਾਣਗੇ। ਸਾਰੇ ਤਿਆਰ ਰਹਿਣ। ਜਦੋਂ ਸਵਾਲ ਪੁੱਛਿਆ ਜਾਵੇ ਤਾਂ ਆਪਣਾ ਹੈਂਡ ਉੱਪਰ ਕਰਨਾ ਹੈ ਵੀ ਮੈਨੂੰ ਸਵਾਲ ਦਾ ਜਵਾਬ ਆਉਂਦਾ ਹੈ, ਤੇ ਨੈਕਸਟ ਟਾਈਮ ਤੁਸੀਂ ਇੱਥੇ ਆ ਕੇ ਸਵਾਲ ਦਾ ਜਵਾਬ ਦਿਓਗੇ, ਠੀਕ ਹੈ ਜੀ? ਤੇ ਜੇ ਸ਼ੋਰ ਸ਼ਰਾਬਾ ਕਰੋਗੇ, ਸਵਾਲ ਨਹੀਂ ਸੁਣਿਆ, ਤਾਂ ਦੁਬਾਰਾ ਨਹੀਂ ਪੁੱਛਿਆ ਜਾਊਗਾ। ਇਹ ਤੁਹਾਡੀ ਰਿਸਪੌਂਸਿਬਿਲਿਟੀ ਹੈ, ਓਕੇ?
ਬੋਲੀ ਪਾਈਏ ਤਾਂ ਕਰੀਏ ਨਾ ਗਿੱਟ ਮਿੱਟ ਨੀ, ਬੋਲੀ ਪਾਈਏ ਤਾਂ ਕਰੀਏ ਨਾ ਗਿੱਟ ਮਿੱਟ ਨੀ, ਬੋਲੀ ਮਾਰੀਏ ਛੜੇ ਦੇ ਹਿੱਕ ਵਿੱਚ ਨੀ। ਸਾਵਣ ਵਿੱਚ ਲੱਗਦੀ ਹੈ ਬੜੀ ਰੀਝ, ਅੱਗੇ ਆਇਓ ਮੁਟਿਆਰ ਜਿਹਦੀ ਪਹਿਲੀ ਆ ਤੀਜ। ਜਿਹਦੀ ਪਹਿਲੀ ਤੀਜ ਹੈ ਜੀ, ਉਹ ਅੱਗੇ ਆ ਜਾਣ ਪਲੀਜ਼। ਸਾਵਣ ਵਿੱਚ ਲੱਗਦੀ ਆ ਬੜੀ ਰੀਝ, ਅੱਗੇ ਆਇਓ ਮੁਟਿਆਰ ਜਿਹਦੀ ਪਹਿਲੀ ਆ ਤੀਜ।
ਇਹ ਹੈ ਜੀ ਕਿ ਨਾਨਕ ਛੱਕ ਤੇ ਸ਼ੂਸ਼ਕ ਦੇ ਵਿੱਚ ਫਰਕ ਕੀ ਹੁੰਦਾ? ਨਾਨਕ ਛੱਕ ਤੇ ਸ਼ੂਸ਼ਕ 'ਚ ਕੀ ਫਰਕ ਹੁੰਦਾ? ਆ ਜਾਓ ਜੀ,
ਖੜੇ ਹੋ ਕੇ
ਜਿਹੜਾ ਪਹਿਲਾਂ ਆ ਗਿਆ ਉਹੀ ਆਨਸਰ ਦਊਗਾ।
ਜਿਹੜਾ ਇੱਥੇ ਪਹੁੰਚ ਗਿਆ ਉਹ ਸਵਾਲ ਦਾ ਜਵਾਬ ਦੇ।
ਨਾ ਨਾਨਕ ਛੱਕ ਵਿਆਹ ਵਿੱਚ ਨਾਨਕਿਆਂ ਵੱਲੋਂ ਆਇਆ ਜਾਂਦਾ ਹੈ ਤੇ ਛੂਛਕ ਬੱਚੇ ਹੋਏ ਤੇ ਉਹਦੇ ਨਾਨਕੇ ਦੇ ਕੇ ਜਾਂਦੇ ਸਮਾਨ, ਉਹਨੂੰ ਕਿਹਾ ਜਾਂਦਾ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਜਵਾਬ। ਕੀ ਆਸਾਂ ਵੇ ਤੱਕੇ ਮੇਰੀਆਂ, ਕੀ ਆਸਾਂ ਵੇ ਤੱਕੇ ਮੇਰੀਆਂ, ਮੈਂ ਹਾਂ ਨਾਰ ਬਗਾਨੀ ਵੇ, ਦਮ ਖਰਚ ਕੇ ਵਿਆਹ ਕਰਵਾ ਲਾ, ਵਿਣਿਆ ਫਿਰਦਾ ਜਾਨੀ ਵੇ, ਉਹ ਤੈਨੂੰ ਨਹੀਂ ਲੱਭਣੀ, ਜਿਹਦਾ ਰੰਗ ਬਦਾਮੀ ਵੇ, ਉਹ ਤੈਨੂੰ ਨਹੀਂ ਲੱਭਣੀ। ਕੁਐਸਚਨ ਆ ਜੀ ਆਡੀਅੰਸ ਲਈ, ਛਿੱਕੂ ਕਿਹਨੂੰ ਕਹਿੰਦੇ ਆ? ਜਿਹੜਾ ਇੱਥੇ ਪਹਿਲਾਂ ਆ ਜਾਊਗਾ ਉਹ ਆਨਸਰ ਦੇ ਜੇ ਤੇ ਆਪਦਾ ਪ੍ਰਾਈਜ਼ ਲੈ ਜੇ। ਛੇਤੀ ਆਓ ਜੀ, ਉੱਥੇ ਬੈਠਣ ਦਾ ਕੋਈ ਫਾਇਦਾ ਨਹੀਂ। ਹਾਂਜੀ, ਛਿੱਕੂ ਕਿਹਨੂੰ ਕਹਿੰਦੇ ਆ?
ਜਿਸ 'ਚ ਪਹਿਲਾਂ ਰੋਟੀਆਂ ਰੱਖਦੇ ਹੁੰਦੇ ਸੀ।
ਦੁਬਾਰਾ ਬੋਲ ਦਿਓ ਉੱਚੀ।
ਛਿੱਕੂ ਉਹਨੂੰ ਕਿਹਾ ਜਾਂਦਾ ਜਿਸ 'ਚ ਪਹਿਲੇ ਸਮੇਂ ਵਿੱਚ ਰੋਟੀਆਂ ਰੱਖੀਆਂ ਜਾਂਦੀਆਂ ਸੀ, ਜਿਵੇਂ ਹੁਣ ਆਪਾਂ ਟੀਫਨ ਕਹਿ ਦਿੰਦੇ ਹਾਂ।
ਬਿਲਕੁਲ ਸਹੀ ਜਵਾਬ ਹੈ ਜੀ, ਕਲੈਪਿੰਗ ਹੋ ਜਾਣ।
ਮੇਰੇ ਨੇ ਕੁੜਤੀ ਦਿੱਤੀ ਭਾਬੋ ਨੇ ਫੁਲਕਾਰੀ ਨੀ ਜੁਗ ਜੀ ਭਾਬੋ ਲਗੇ ਵੀਰ ਤੋਂ ਪਿਆਰੀ ਨੀ ਜੁਗ ਜੀ ਭਾਬੋ ਲਗੇ ਵੀਰ ਤੋਂ ਪਿਆਰੀ।
ਸਾਉਣ ਮਹੀਨੇ ਦਾ ਪਕਵਾਨ ਕੀ ਬਣਾਉਂਦੇ ਜ਼ਿਆਦਾ ਲੋਕ ਸਾਉਣ ਮਹੀਨੇ? ਸਾਰੇ ਬੋਲੋ। ਸੰਧਾਰਾ ਕੀ ਹੁੰਦਾ?
ਸੰਧਾਰਾ ਜੋ ਪੇਕਿਆਂ ਵੱਲੋਂ ਖਾਸ ਕਰ ਸਾਉਣ ਮਹੀਨੇ, ਵੈਸੇ ਤਾਂ ਲੋਹੜੀ ਦੀਵਾਲੀ ਹਰ, ਖਾਸ ਕਰ ਸਾਉਣ ਮਹੀਨੇ ਪੇਕਿਆਂ ਵੱਲੋਂ ਜੋ ਵੀ ਮਠਿਆਈ ਵਗੈਰਾ, ਚੂੜੀਆਂ, ਸੂਟ ਵਗੈਰਾ ਜੋ ਕੁਛ ਵੀ ਦਿੱਤਾ ਜਾਂਦਾ, ਪੇਕਿਆਂ ਵੱਲੋਂ ਕੁੜੀਆਂ ਨੂੰ ਦਿੱਤਾ ਜਾਂਦਾ।
ਹੈਲੋ, ਹਾਂਜੀ, ਕਿਸੇ ਨੇ ਕੋਈ ਪਰਫੋਰਮੈਂਸ ਦੇਣੀ ਹੋਵੇ ਤਾਂ ਆ ਸਕਦਾ ਹੈ। ਕੋਈ ਆਪਦੀ ਸਿੰਗਲ ਪਰਫੋਰਮੈਂਸ ਜਾਂ ਗਰੁੱਪ 'ਚ ਦੇਣੀ ਚਾਹੁੰਦਾ ਹੋਵੇ। ਦੇਣੀ ਹੈ ਜੀ ਕਿਸੇ ਨੇ ਪਰਫੋਰਮੈਂਸ?
ਹਾਂਜੀ, ਜਦੋਂ ਤੁਸੀਂ ਐਂਟਰੀ ਕੀਤੀ ਸੀ, ਤੁਹਾਨੂੰ ਸਾਰਿਆਂ ਨੂੰ ਇੱਕ ਟੈਗ ਦਿੱਤਾ ਗਿਆ ਸੀ ਜਿਹਦੇ ਤੇ ਇੱਕ ਨੰਬਰ ਮੈਂਸ਼ਨ ਹੈ। ਸਭ ਕੋਲ ਟੈਗ ਹੈਗਾ? ਜਿਹਦੇ ਕੋਲ ਹੈ ਨਹੀਂ, ਉਹ ਹੱਥ ਉੱਪਰ ਕਰ ਲਓ। ਜਿਹਨੂੰ ਟੈਗ ਨਹੀਂ ਮਿਲਿਆ, ਉਹ ਦੱਸੋ ਵੀ।
ਤੇਰੇ ਪਿਆਜੀ ਪਿਆਜੀ ਬੁੱਲ ਸਾਨੂੰ ਲੈਣੇ ਪੈਣੇ ਮੁੱਲ, ਜਿੱਥੇ ਟੱਕਰੇਂਗੀ ਕੱਲੀ ਤੈਨੂੰ ਚੱਕੂ ਮੱਲੋ ਮੱਲੀ। ਕੱਟ ਮੋੜ ਬੱਲੀਏ, ਸਾਨੂੰ ਲੱਗਦੀ ਪਿਆਰੀ ਤੇਰੀ ਤੋਰ ਬੱਲੀਏ।
ਸਾਨੂੰ ਲੱਗਦੀ ਪਿਆਰੀ ਤੇਰੀ ਤੋਰ ਬੱਲੀਏ, ਸਾਨੂੰ ਲੱਗਦੀ ਪਿਆਰੀ ਤੇਰੀ ਤੋਰ ਬੱਲੀਏ।
ਸਾਨੂੰ
ਆਪ ਤਾਂ ਮੁੰਡੇ ਨੇ ਜਾਕਟ ਬਣਾ ਲਈ, ਆਪ ਤਾਂ ਮੁੰਡੇ ਨੇ ਜਾਕਟ ਬਣਾ ਲਈ, ਮੈਨੂੰ ਵੀ ਬਣਾ ਦੇ ਸੂਟ ਮੁੰਡਿਆ ਵੇ, ਘਰੇ ਆਉਂਦੇ ਨੂੰ ਮਾਰੂੰਗੀ ਸਲੂਟ ਮੁੰਡਿਆ ਵੇ, ਘਰੇ ਆਉਂਦੇ ਨੂੰ ਮਾਰੂੰਗੀ ਸਲੂਟ ਮੁੰਡਿਆ ਵੇ, ਘਰੇ ਆਉਂਦੇ ਨੂੰ ਮਾਰੂੰਗੀ ਸਲੂਟ ਮੁੰਡਿਆ। ਚਿੱਟੀਏ ਨੀ ਬੱਦਲੀਏ, ਕਾਲੀਏ ਨੀ ਬੱਦਲੀਏ, ਚਿੱਟੀਏ ਨੀ ਬੱਦਲੀਏ, ਕਾਲੀਏ ਨੀ ਬੱਦਲੀਏ, ਕਿੱਥੇ ਕੁ ਜਾ ਕੇ ਬਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਨੱਚ ਨੱਚ ਨੱਚ
ਚੂਰੀ ਦਾ ਪਰਦੇਸੀ ਖਾ ਜਾਣਗੇ, ਛੰਨਾ ਭਰਿਆ ਚੂਰੀ ਦਾ ਪਰਦੇਸੀ ਖਾ ਜਾਣਗੇ। ਛੱਡ ਦੇ ਮੇਰੀ ਚੁੰਨੀ ਵੇ ਸਿਤਾਰੇ ਟੁੱਟ ਜਾਣਗੇ,
ਛੱਡ ਦੇ ਮੇਰੀ ਚੁੰਨੀ ਵੇ ਸਿਤਾਰੇ ਟੁੱਟ ਜਾਣਗੇ, ਛੱਡ ਦੇ ਮੇਰੀ ਚੁੰਨੀ ਵੇ ਸਿਤਾਰੇ ਟੁੱਟ ਜਾਣਗੇ।
ਸਾਰੇ ਜਣੇ ਬੋਲੋ। ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ
ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ।
ਪੇਕੇ ਭੈਣਾਂ ਦੋਵੇਂ ਨੱਚੀਏ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ। ਇੱਕ ਅੱਖ ਟੂਣੇ ਹਾਰੀ, ਦੂਜੀ ਕਜਲੇ ਦੀ ਧਾਰੀ, ਇੱਕ ਅੱਖ ਟੂਣੇ ਹਾਰੀ, ਦੂਜੀ ਕਜਲੇ ਦੀ, ਤੀਜਾ ਲੌਂਗ ਲਸ਼ਕਾਰੇ ਮਾਰ ਮਾਰ ਪੱਟਦਾ, ਨੀ ਮੈਂ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ, ਨੀ ਮੈਂ ਜਿਉਣ ਜੋਗਾ ਛੱਡੇ ਪੁੱਤ ਜੱਟ ਦਾ। ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ।
ਆਵੇ ਮੇਰੀ ਤੋਰ, ਜੇ ਮੁੰਡਿਆ ਵੇ ਮੇਰੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਲੱਕ ਹਿੱਲੇ ਮਜਾਜਣ ਜਾਂਦੀ ਦਾ। ਅਸਾਂ ਕੁੜੀਏ ਨੀ ਤੇਰੀ ਤੋਰ ਨੀ ਦੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ ਨੀ ਲੱਕ ਟੁੱਟ ਹੁਲਾਰੇ ਖਾਂਦੀ ਦਾ ਨੀ।
ਬੋਲੀ ਬਾਤ ਹੁਣ ਬੋਲੀ ਪਾ ਕੇ ਨੱਚੋ।
ਰਾਣੀਆਂ ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਦਰਾਣੀਆਂ ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ।
ਸੋਟਾ ਵੇ ਤੂੰ ਅੱਜ ਪੁੱਛ ਫੜੀ, ਮੈਂ ਮਾਰੂੰਗੀ ਸੋਟਾ ਵੇ ਤੂੰ ਅੱਜ ਪੁੱਛ ਫੜੀ।
ਹੈਲੋ।
ਨਾ ਦਿਨ ਧੀਆਂ ਦਾ, ਸਾਉਣ ਮਹੀਨਾ ਦਿਨ ਧੀਆਂ ਦਾ, ਸਭੇ ਸਹੇਲੀਆਂ ਆਈਆਂ, ਸੰਤੂ ਬੰਤੂ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਭਰਜਾਈਆਂ। ਕੱ- ਕੱਚਿਆਂ ਖੂਹਾਂ ਦਾ ਪਾਣੀ।
ਦੇਖਣਾ ਜੇ ਮੁੰਡਿਆ
ਮੈਨੂੰ ਨੱਚਦੀ ਦੇਖਣਾ, ਗੜਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਜੇ ਮੁੰਡਿਆ ਤੂੰ ਮੈਨੂੰ ਨੱਚਦੀ ਦੇਖਣਾ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਟੁੱਟ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾ ਜਾਂਦੀ ਦਾ। ਅਸਾਂ ਕੁੜੀਏ ਨੀ ਤੈਨੂੰ ਨੱਚਦੀ ਦੇਖਣਾ, ਅਸਾਂ ਕੁੜੀਏ ਨੀ ਤੈਨੂੰ ਤੋਰ ਨੀ ਦੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ ਨੀ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ।
ਮੇਰੀ ਸੱਸ ਬੜੀ ਕਪੱਤੀ, ਪੈਰੀਂ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਐ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਐ। ਮੇਰਾ ਸਹੁਰਾ ਬੜਾ ਊਤ, ਮੈਨੂੰ ਪਾਉਣ ਨਾ ਦੇਵੇ ਸੂਟ। ਮੇਰਾ ਸਹੁਰਾ ਬੜਾ ਊਤ, ਮੈਨੂੰ ਪਾਉਣ ਨਾ ਦੇਵੇ ਸੂਟ।
ਮੈਂ ਵੀ ਸੂਟ ਪਾਉਣਾ ਏ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰਾ ਪਿਓ ਖੜਕਾਉਣਾ ਏ। ਮੁੰਡਿਆ ਰਾਜੀ ਰਹਿ ਜਾ,
ਗੁੱਸੇ ਤੇਰਾ ਪਿਓ ਖੜਕਾਉਣਾ ਏ। ਸਾਉਣ ਦਾ ਮਹੀਨਾ ਰੁੱਤ ਚਿਮ ਚਿਮ ਲਾਈਏ, ਸਾਉਣ ਦਾ ਮਹੀਨਾ ਰੁੱਤ ਰਿਮ ਝਿਮ ਲਾਈਏ, ਤਾਣ ਛਤਰੀ ਵੇ ਜਿਹੜੀ ਲੰਦਣੋਂ ਮੰਗਾਈਏ, ਤਾਣ ਛਤਰੀ ਵੇ ਜਿਹੜੀ ਲੰਦਣੋਂ ਮੰਗਾਈਏ।
ਸਾਰੇ ਤਾਂ ਭਾਂਡੇ ਮੇਰੇ ਪੇਕਿਆਂ ਦੇ ਆਏ, ਸਾਰੇ ਤਾਂ ਭਾਂਡੇ ਮੇਰੇ ਪੇਕਿਆਂ ਦੇ ਆਏ, ਇੱਕੋ ਕੜਾਹੀ ਮੇਰੀ ਸੱਸ ਦੀ ਨੀ, ਜਦੋਂ ਲੜਦੀ ਤੇ ਕਰ ਕਰ ਦੱਸਦੀ ਨੀ।
ਜਦੋਂ ਲੜਦੀ ਤੇ ਤੜ ਕਰ ਦੱਸਦੀ ਨੀ, ਜਦੋਂ ਲੜਦੀ ਤੇ ਕਰ ਕਰ ਦੱਸਦੀ ਨੀ।
ਸਾਰੇ ਕੁੜੀ ਨਾਲ ਲੜਦਾ ਕਹਿੰਦਾ ਘਰ ਪੱਟਦਾ ਨੀ, ਉਹ ਰੋਜ਼ ਮੇਰੇ ਨਾਲ ਲੜਦਾ ਕਹਿੰਦਾ ਘਰ ਪੱਟਦਾ ਨੀ, ਮੈਂ ਘਰ ਪੱਟਦਾ ਨੀ, ਮੈਂ ਘਰ ਬੰਨਤਾ, ਅੱਗੇ ਉਹਦੇ ਬੇਬੇ ਬੰਨੀ ਪਿੱਛੇ ਬਾਪੂ ਬੰਨਦਾ, ਅੱਗੇ ਉਹਦੀ ਬੇਬੇ ਬੰਨੀ ਪਿੱਛੇ ਬਾਪੂ ਬੰਨਦਾ, ਅੱਗੇ ਬੇਬੇ ਉਹਦੀ ਬੰਨੀ ਪਿੱਛੇ ਬਾਪੂ ਬੰਨਦਾ।
ਹਾਂਜੀ। ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਆ ਜਾ ਆਪਾਂ ਦੋਵੇਂ ਨੱਚੀਏ ਤਾਏ ਚਾਚੇ ਦੀ ਕੁੜੀ।
ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ।
ਬੋਲੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਭੁੱਚੋ ਮੰਡੀ ਵਿੱਚ ਤੀਆਂ ਦਾ ਪ੍ਰੋਗਰਾਮ ਕੀਤਾ ਸੀ ਐਂਡ ਮੇਰਾ ਨਾਮ ਅਰਸ਼ਦੀਪ ਹੈ, ਮੈਂ ਭੁੱਚੋ ਮੰਡੀ ਦੀ ਰਹਿਣ ਵਾਲੀ ਹਾਂ। ਤਾਂ ਬਹੁਤ ਵਧੀਆ ਇਹ ਪ੍ਰੋਗਰਾਮ ਗਿਆ।
ਹਾਂਜੀ, ਮੇਰਾ ਨਾਮ ਸ਼ਰਨਜੀਤ ਕੌਰ ਆ ਤੇ ਅੱਜ ਅਸੀਂ ਭੁੱਚੋ ਮੰਡੀ ਵਿਖੇ ਇੱਕ ਤੀਆਂ ਦਾ ਫੰਕਸ਼ਨ ਅਰੇਂਜ ਕੀਤਾ ਸੀ। ਬਹੁਤ ਵਧੀਆ ਫੰਕਸ਼ਨ ਉਹ ਸਾਡਾ ਗਿਆ ਤੇ ਇਸ ਦੇ ਦੌਰਾਨ ਅਸੀਂ ਆਪਣੇ ਵਿਰਸੇ ਬਾਰੇ ਬਹੁਤ ਸਾਰੀ ਜਾਣਕਾਰੀ ਦਿੱਤੀ। ਜਿਹੜੇ ਪੰਜਾਬੀ ਮੁਟਿਆਰਾਂ ਆਪਣੇ ਵਿਰਸੇ ਨੂੰ ਭੁੱਲਦੀਆਂ ਜਾ ਰਹੀਆਂ, ਅਸੀਂ ਉਹਦੇ ਰਿਲੇਟਡ ਵੀ ਬਹੁਤ ਸਾਰੇ ਸਵਾਲ ਪੁੱਛੇ ਤੇ ਮੇਰਾ ਮੰਨਣਾ ਇਹ ਹੈ ਕਿ ਸਾਡੇ ਵਿਰਸੇ ਨੂੰ ਭੁਲਾਉਣਾ ਨਹੀਂ ਚਾਹੀਦਾ ਤੇ ਇਹਦੇ ਬਾਰੇ ਹੋਰ ਚਾਨਣਾ ਪਾਉਣਾ ਚਾਹੀਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਜੋਤ ਕੌਰ ਹੈ ਤੇ ਮੈਂ ਭੁੱਚੋ ਮੰਡੀ ਦੀ ਰਹਿਣ ਵਾਲੀ ਹਾਂ। ਅੱਜ ਅਸੀਂ ਭੁੱਚੋ ਮੰਡੀ ਵਿਖੇ ਤੀਆਂ ਮਨਾਈਆਂ, ਜਿਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਇੰਜੋਏ ਵੀ ਕੀਤਾ ਤੇ ਆਪਦੇ ਕਲਚਰ ਬਾਰੇ ਵੀ ਕਾਫੀ ਕੁਝ ਸਿੱਖਣ ਨੂੰ ਮਿਲਿਆ। Thank you.
ਹਾਂਜੀ, ਮੇਰਾ ਨਾਮ ਕੁਲਦੀਪ ਕੌਰ ਹੈ ਤੇ ਮੈਂ ਭੁੱਚੋ ਮੰਡੀ ਦੀ ਰਹਿਣ ਵਾਲੀ ਹਾਂ। ਇਹ ਜੋ ਤੀਆਂ ਦਾ ਤਿਉਹਾਰ ਜਿਨ੍ਹਾਂ ਨੇ ਸਭ ਨੇ ਰਲ ਕੇ ਕੀਤਾ, ਪਹਿਲਾਂ ਤਾਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਜਿੰਨੀਆਂ ਵੀ ਬੀਬੀਆਂ ਭੈਣਾਂ ਸਾਰੀਆਂ ਆਈਆਂ, ਆਪਣੇ ਲਈ ਟਾਈਮ ਕੱਢਿਆ, ਉਹਨਾਂ ਨੂੰ ਵੀ ਮੁਬਾਰਕਾਂ। ਇੱਕ ਵਾਰੀ ਆਪਣੇ ਲਈ ਤਾੜੀਆਂ ਜ਼ਰੂਰ ਮਾਰੋ ਤਾਂ ਕਿ ਸਾਰੇ ਮਤਲਬ ਸਾਰਿਆਂ ਨੂੰ ਹੌਸਲਾ ਮਿਲਦਾ ਰਹੇ। ਦੂਜੀ ਗੱਲ, ਜੇ ਕਿਸੇ ਨੂੰ ਕੁਛ ਨਹੀਂ ਆਉਂਦਾ ਜਾਂ ਕੁਛ ਵੀ ਹੈ, ਪਲੀਜ਼ ਉਹਨੂੰ ਮਤਲਬ ਤੁਸੀਂ ਡੀਮੋਟੀਵੇਟ ਨਾ ਕਰਿਆ ਕਰੋ, ਉਹਨਾਂ ਦਾ ਹੌਸਲਾ ਅਫਜ਼ਾਈ ਕਰਿਆ ਕਰੋ ਤੇ ਬੱਚਿਆਂ ਨੂੰ ਪੰਜਾਬੀ ਤੇ ਪੰਜਾਬੀ ਬੋਲੀ ਤੇ ਪੰਜਾਬੀ ਸੱਭਿਆਚਾਰ ਨਾਲ ਜੋੜ ਕੇ ਰੱਖਿਆ ਕਰੋ ਤਾਂ ਕਿ ਆਪਣੀ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਹੈ, ਪੰਜਾਬੀ ਵਿਰਸੇ ਨੂੰ, ਪੰਜਾਬੀ ਸੱਭਿਆਚਾਰ ਨੂੰ ਸਾਂਭ ਕੇ ਰੱਖੇ। ਧੰਨਵਾਦ ਜੀ।
ਹਾਂਜੀ, ਇਹ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਪੰਜਾਬੀ ਵਿਰਸੇ ਨੂੰ ਸੰਭਾਲਣ ਲਈ।
ਅਸੀਂ ਕੋਸ਼ਿਸ਼ ਕੀਤੀ ਪੰਜਾਬੀ ਵਿਰਸੇ ਬਾਰੇ, ਆਪਣੇ ਪੰਜਾਬੀ ਕਲਚਰ ਬਾਰੇ ਹੀ ਸਵਾਲ ਪੁੱਛੇ ਜਾਣ। ਪੰਜਾਬੀ ਪਹਿਰਾਵੇ ਨੂੰ ਵੀ ਆਪਾਂ ਪ੍ਰਮੋਟ ਕੀਤਾ ਹੈਗਾ ਵੀ ਉਹੀ ਪੰਜਾਬੀ ਪਹਿਰਾਵਾ ਹੋਵੇ, ਪੰਜਾਬੀ ਕਲਚਰ ਹੋਵੇ। ਆਪਣੇ ਬੱਚੇ ਆਪਣੇ ਵਿਰਸੇ ਨੂੰ ਭੁੱਲਣ ਨਾ, ਆਪਣੀਆਂ ਪੁਰਾਣੀਆਂ ਬੋਲੀਆਂ, ਅਖੌਤਾਂ, ਲੋਕ ਗੀਤਾਂ ਨੂੰ ਨਾ ਭੁੱਲਣ, ਯਾਦ ਰੱਖਣ। Thank you ਜੀ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਪ੍ਰਵੀਨ ਸਹੋਤਾ। ਅਸੀਂ ਭੁੱਚੋ ਮੰਡੀ ਵਿੱਚ ਤੀਆਂ ਲਵਾਈਆਂ, ਬਹੁਤ ਵਧੀਆ ਪ੍ਰੋਗਰਾਮ ਹੋਇਆ। ਸ ਪੰਜਾਬੀ ਸੱਭਿਆਚਾਰ, ਭੈਣਾਂ ਨੇ ਸਾਰਿਆਂ ਨੇ ਘੱਗਰੇ ਪਾਏ, ਸਾਰੇ ਲਹਿੰਗੇ ਪਾਏ, ਟਿੱਕਾ ਟਿੱਕਾ ਸੈੱਟ ਪਾਇਆ ਜੀ। ਬਹੁਤ ਵਧੀਆ ਪ੍ਰੋਗਰਾਮ ਕੀਤਾ, ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਹੈਲੋ, ਹਾਂਜੀ, ਮੇਰਾ ਨਾਮ ਸੁਖਨਾਜ ਆ। ਮੈਨੂੰ ਬਹੁਤ ਮਜ਼ਾ ਆਇਆ, ਵਧੀਆ ਪ੍ਰੋਗਰਾਮ ਸੀ, ਵਧੀਆ ਨੱਚੇ ਟੱਪੇ, ਇੰਜੋਏ। ਹਾਂਜੀ, ਮੇਰੀ ਮੰਮਾ ਵੀ ਆਈ ਸੀ ਅਤੇ ਮੇਰੀ ਦੀਦੀ ਵੀ ਆਏ ਸੀ। ਆਏ ਦੀਦੀ।
ਮੇਰੇ ਸੱਸ ਨੂੰ।
ਹਾਂਜੀ। ਸੱਸਾਂ ਨੂੰ ਨਾ ਨਿੰਦੋ ਕੁੜੀਓ, ਇਹ ਤਾਂ ਰੱਬ ਦੀ ਥਾਂ ਹੁੰਦੀਆਂ, ਕਿਉਂਕਿ ਇਹ ਵੀ ਤਾਂ ਕਿਸੇ ਦੀ ਮਾਂ ਹੁੰਦੀਆਂ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ ਮੁੰਡਿਆ।
ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਐ, ਮੁੰਡਿਆ ਰਾਜੀ ਰਹਿ ਜਾ।
ਮੇਰਾ ਨਾਮ ਡਾਕਟਰ ਸੁਖਵਿੰਦਰ ਕੌਰ ਹੈ ਅਤੇ ਮੈਂ ਅੱਜ ਤੀਆਂ ਦਾ ਫੰਕਸ਼ਨ ਸੈਲੀਬ੍ਰੇਟ ਕੀਤਾ ਹੈ। ਇਹਦੇ 'ਚ ਅਸੀਂ ਬਹੁਤ ਅੱਛਾ ਲੱਗਿਆ ਵੀ ਆਪਾਂ ਪੁਰਾਣੇ ਵਿਰਸੇ ਨੂੰ ਪ੍ਰਮੋਟ ਕਰ ਰਹੇ ਹਾਂ ਅਤੇ ਬਹੁਤ ਅੱਛਾ ਲੱਗਿਆ ਅਤੇ ਛੋਟੇ ਬੱਚਿਆਂ ਨੂੰ, ਨਵੀਆਂ ਕੁੜੀਆਂ ਨੂੰ ਵੀ ਪਤਾ ਲੱਗਦਾ ਵੀ ਤੀਆਂ ਦਾ ਤਿਉਹਾਰ ਕਿਉਂ ਅਤੇ ਕਿਵੇਂ ਮਨਾਇਆ ਜਾਂਦਾ ਅਤੇ ਕਿਹੜੇ ਕਿਹੜੇ ਲੋਕ ਨਾਚ ਹੈ, ਤਾਂ ਇਸ ਬਾਰੇ ਸਾਰੀ ਜਾਣਕਾਰੀ ਦਿੱਤੀ। ਮੇਰੇ ਪੇਕੇ ਹਨੂੰਮਾਨਗੜ੍ਹ ਹੈ ਜੀ, ਰਾਜਸਥਾਨ 'ਚ, ਅਤੇ ਸਹੁਰੇ ਚੱਕ ਬਖਤੂ ਹੈ। ਇਹ ਛੱਬੀਵੀਂ ਤੀਆਂ ਹੈ ਜੀ ਇੱਥੇ। ਵੈਸਟਰਨ ਕਲਚਰ ਤੋਂ ਇਹ ਤਾਂ ਵਧੀਆ ਕਿਉਂਕਿ ਇਹ ਆਪਣਾ ਆਪ ਦਾ ਕਲਚਰ ਹੈ ਜੀ। ਉਹ ਆਪਾਂ ਵੈਸਟਰਨ ਕਲਚਰ ਅਪਣਾ ਰਹੇ ਆ ਫੋਰਨ ਦਾ, ਇਹ ਆਪਣਾ ਆਪ ਦਾ ਵਿਰਸਾ ਹੈ ਪੰਜਾਬੀ ਕਲਚਰ, ਤਾਂ ਇਹ ਆਪਾਂ ਨੂੰ ਵਧੀਆ ਲੱਗਦਾ ਜੀ।
ਹੈਪੀ ਤੀਜ ਜੀ। ਅੱਜ ਭੁੱਚੋ ਮੰਡੀ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਧਰਮ ਪੰਚਾਇਤੀ ਧਰਮਸ਼ਾਲਾ ਦੇ ਵਿੱਚ ਅਤੇ ਬਹੁਤ ਵਧੀਆ ਤਰੀਕੇ ਨਾਲ ਗੇਮਜ਼, ਡਾਂਸ, ਲੋਕ ਪਹਿਰਾਵਾ ਸਭ ਕੁਛ ਮਿਲਾ ਕੇ ਅਤੇ ਬਹੁਤ ਵਧੀਆ ਰਿਹਾ ਪ੍ਰੋਗਰਾਮ ਇਹ। ਤਾਂ ਅਸੀਂ ਚਾਹੁੰਦੇ ਵੀ ਨੈਕਸਟ ਟਾਈਮ ਐਦੂ ਵੀ ਬੈਸਟ ਰਹੇ। Thank you.
मेरा नाम नीलम है और मैं यहाँ भुच्चो मंडी के अंदर ब्याहता हूँ और मैं राजस्थान से हूँ, तो मुझे ये पंजाब का कल्चर बहुत अच्छा लगा।
ਮੇਰਾ ਨਾਮ ਵੀਰਪਾਲ ਹੈ ਜੀ। ਮੈਨੂੰ ਤੀਆਂ ਦਾ ਤਿਉਹਾਰ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਬਹੁਤ ਵਧੀਆ ਕਲਚਰ।
हाँ जी, ज़रूर होना चाहिए। ये ऐसे है कि भी मतलब जो ये कल्चर है, हमारे बच्चे धीरे धीरे भूलते जा रहे हैं, तो ये ज़रूरी है कि भी मतलब आजकल जो है अभी जितना भी चल रहा है, ज़्यादा ये फैशन की तरफ से चल रहा है। पहले जो लोग थे भी मतलब यानी कि एक पंचायत हुआ करती थी, उनके हिसाब से ये सब कुछ चला करता था। आजकल ये जो है कि भी मतलब यानी कि लोग इकट्ठे होके फिर बच्चों को भी मतलब सिखाने जा रहे हैं।